ਹਾਂਜੀ, ਰਾਜਵੀਰ ਦੀ ਗੱਡੀ ਚੋਂ ਮਿਲੀਆਂ ਕੁਝ ਇਹੋ ਜਿਹੀਆਂ ਚੀਜ਼ਾਂ ਜਿਹਨੂੰ ਦੇਖ ਕੇ ਹੋ ਜਾਓਗੇ ਤੁਸੀਂ ਵੀ ਹੈਰਾਨ। ਰਾਜਵੀਰ ਦੀ ਮਾਂ ਨੇ ਖੋਲੀ ਗੱਡੀ ਤੇ ਕੰਬ ਗਏ ਹੱਥ ਪੈਰ, ਸਾਹ ਗਈ ਫੁੱਲ ਅਤੇ ਜਿੰਨੇ ਵੀਡੀਓ ਬਣਾਈ ਉਹ ਵੀ ਗਿਆ ਸੀ ਡਰ। ਕੀ ਸੀ ਇਹੋ ਜਿਹਾ ਗੱਡੀ ਵਿੱਚ? ਆਪਾਂ ਸਾਰੀਆਂ ਗੱਲਾਂ ਦਾ ਜਵਾਬ ਦਵਾਂਗੇ ਇਸ ਵੀਡੀਓ ਵਿੱਚ। ਬਣੇ ਰਹੋ ਸਾਡੇ ਨਾਲ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਰਾਜਵੀਰ ਜਵੰਦਾ ਲਈ ਇੱਕ ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪਿਆਰੇ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਹਮੇਸ਼ਾ ਲੈ ਕੇ ਆਉਂਦੇ ਹਾਂ ਉਹ ਖਬਰਾਂ ਜੋ ਦਿਲ ਨੂੰ ਛੂਹ ਜਾਣ ਅਤੇ ਸੱਚਾਈ ਦੇ ਪਿੱਛੇ ਲੁਕੇ ਰਾਜ ਖੋਲ ਜਾਣ। ਅੱਜ ਦੀ ਵੀਡੀਓ ਦੇਖ ਕੇ ਤੁਹਾਡਾ ਦਿਲ ਕੰਬ ਜਾਵੇਗਾ, ਕਿਉਂਕਿ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਖਬਰ ਦੀ ਜਿਸ ਨੇ ਰਾਜਵੀਰ ਜਵੰਦਾ ਦੇ ਚਾਹਣ ਵਾਲਿਆਂ ਦੇ ਦਿਲ ਨੂੰ ਕੰਬਾ ਦਿੱਤਾ ਏ। ਦੋਸਤੋ, ਪੰਜਾਬ ਦਾ ਉਹ ਚਮਕਦਾ ਤਾਰਾ ਰਾਜਵੀਰ ਸਿੰਘ ਜਵੰਦਾ, ਜਿਸ ਨੇ ਆਪਣੀ ਆਵਾਜ਼ ਨਾਲ ਲੱਖਾਂ ਦੇ ਦਿਲ ਜਿੱਤੇ ਅਤੇ ਅੱਜ ਸਾਡੇ ਵਿੱਚ ਨਹੀਂ ਏ। ਪਰ ਹੁਣ ਉਸ ਦੀ ਗੱਡੀ ਤੋਂ ਅੰਦਰ ਮਿਲੀ ਇੱਕ ਇਹੋ ਜਿਹੀ ਅਜੀਬ ਤੇ ਖੌਫਨਾਕ ਚੀਜ਼ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਹੋ ਜਿਹੀ ਚੀਜ਼ ਜਿਸ ਨੂੰ ਦੇਖ ਕੇ ਰਾਜਵੀਰ ਦੀ ਮਾਤਾ ਦੇ ਵੀ ਹੌਸਲੇ ਟੁੱਟ ਗਏ ਤੇ ਵੀਡੀਓ ਬਣਾਉਣ ਵਾਲਾ ਬੰਦਾ ਵੀ ਇੱਕ ਪਲ ਲਈ ਡਰ ਗਿਆ। ਆਖਿਰ ਉਹ ਸੀ ਕੀ, ਉਸ ਗੱਡੀ ਦੇ ਅੰਦਰ ਕੀ ਛੁਪਿਆ ਸੀ ਜੋ ਇੰਨਾ ਡੂੰਘਾ ਰਾਜ ਬਣ ਗਿਆ? ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਠ ਅਕਤੂਬਰ ਦੀ ਰਾਤ ਰਾਜਵੀਰ ਜਵੰਦਾ ਨਾਲ ਇੱਕ ਬਹੁਤ ਭਿਆਨਕ ਹਾਦਸਾ ਵਾਪਰਿਆ ਸੀ। ਉਹ ਆਪਣੇ ਨਾਲਦਿਆਂ ਨਾਲ ਬਾਈਕ ਤੇ ਸਫ਼ਰ ਕਰ ਰਿਹਾ ਸੀ ਜਦੋਂ ਇੱਕ ਅਚਾਨਕ ਟੱਕਰ ਨਾਲ ਸਾਰੀ ਜ਼ਿੰਦਗੀ ਬਦਲ ਦਿੱਤੀ। ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਤਿੰਨ ਭਾਗਾਂ 'ਚ ਟੁੱਟ ਗਈ ਅਤੇ ਸਿਰ ਤੇ ਲੱਗੀਆਂ ਚੋਟਾਂ ਬਹੁਤ ਗੰਭੀਰ ਸੀ। ਗਿਆਰਾਂ ਦਿਨ ਤੱਕ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਰਾਜਵੀਰ ਵੈਂਟੀਲੇਟਰ ਤੇ ਰਹੇ, ਪਰ ਅੰਤ ਵਿੱਚ ਵਾਹਿਗੁਰੂ ਨੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਬੁਲਾ ਲਿਆ। ਰਾਜਵੀਰ ਦੇ ਜਾਣ ਤੋਂ ਬਾਅਦ ਜਦੋਂ ਉਸ ਦੀ ਕਾਰ ਦੀ ਜਾਂਚ ਕੀਤੀ ਗਈ ਤਾਂ ਉੱਥੇ ਮਿਲੀ ਇੱਕ ਅਨੋਖੀ ਤੇ ਚਮਤਕਾਰ ਚੀਜ਼ ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ। ਉਸ ਚੀਜ਼ ਦੀ ਕੁਝ ਤਸਵੀਰਾਂ ਇਸ ਵੇਲੇ ਇੰਸਟਾਗ੍ਰਾਮ, ਫੇਸਬੁੱਕ ਤੇ ਗੂਗਲ ਉੱਤੇ ਵਾਇਰਲ ਹੋ ਰਹੀਆਂ ਹਨ, ਪਰ ਅਸਲੀ ਸੱਚਾਈ ਅਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗੀ। ਕੁਝ ਲੋਕ ਕਹਿ ਰਹੇ ਹਨ ਕਿ ਇਹ ਕੋਈ ਮਹਿੰਗੀ ਜਵੈਲਰੀ ਸੀ, ਕੁਝ ਕਹਿ ਰਹੇ ਹਨ ਕਿ ਕਿਸੇ ਖਾਸ ਨਿਸ਼ਾਨ ਵਾਲੀ ਚੀਜ਼ ਸੀ ਨਾਲ ਰਾਜਵੀਰ ਦਾ ਗਹਿਰਾ ਰਿਸ਼ਤਾ ਸੀ ਤੇ ਕੁਝ ਲੋਕ ਇਸ ਨੂੰ ਆਤਮਿਕ ਸੰਕੇਤ ਵੀ ਮੰਨ ਰਹੇ ਹਨ। ਹੁਣ ਸਵਾਲ ਇਹ ਹੈ, ਆਖਿਰ ਉਹ ਚੀਜ਼ ਕੀ ਸੀ ਅਤੇ ਰਾਜਵੀਰ ਦੀ ਮਾਤਾ ਦੀ ਮੌਜੂਦਾ ਹਾਲਤ ਕਿਵੇਂ ਹੈ? ਦੋਸਤੋ, ਸਾਡੇ ਸਰੋਤਿਆਂ ਤੋਂ ਮਿਲੀ ਜਾਣਕਾਰੀ ਮੁਤਾਬਕ ਰਾਜਵੀਰ ਦੀ ਮਾਂ ਅਜੇ ਵੀ ਡੂੰਘੇ ਸਦਮੇ ਵਿੱਚ ਹੈ। ਉਹ ਅਕਸਰ ਕਹਿੰਦੀ ਹੈ, ਮੇਰਾ ਪੁੱਤਰ ਅਜੇ ਵੀ ਮੇਰੇ ਨਾਲ ਹੈ। ਉਹ ਹਰ ਰੋਜ਼ ਉਸ ਦੇ ਕਮਰੇ ਵਿੱਚ ਦੀਵਾ ਜਗਾ ਕੇ ਬੈਠਿਆ ਹੈ। ਇਹ ਕਹਾਣੀ ਸਿਰਫ ਇੱਕ ਹਾਦਸੇ ਦੀ ਨਹੀਂ, ਇਹ ਇੱਕ ਮਾਂ ਦੇ ਦਰਦ, ਇੱਕ ਫੈਨਸ ਦੇ ਪਿਆਰ ਅਤੇ ਇੱਕ ਕਲਾਕਾਰ ਦੀ ਅਮਰ ਯਾਦ ਦੀ ਕਹਾਣੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਰਾਜਵੀਰ ਦੀ ਗੱਡੀ ਤੇ ਮਿਲੀ ਚੀਜ਼ ਦਾ ਅਸਲੀ ਰਾਜ ਸਾਹਮਣੇ ਆ ਜਾਵੇਗਾ ਤੇ ਅਸੀਂ ਉਸ ਦੇ ਸੱਚ ਤੁਹਾਡੇ ਤੱਕ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ। ਤੁਸੀਂ ਵੀ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਰਾਜਵੀਰ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਰਾਜਵੀਰ ਸਿੰਘ ਜਵੰਦਾ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਸੁਨੇਹਾ ਹਰ ਪੰਜਾਬੀ ਤੱਕ ਪਹੁੰਚ ਜਾਵੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਰ ਲਓ ਸਬਸਕ੍ਰਾਈਬ ਤੇ ਦਬਾ ਦਿਓ ਬੈਲ ਆਈਕਨ, ਤਾਂ ਜੋ ਅਸੀਂ ਜਦੋਂ ਵੀ ਰਾਜਵੀਰ ਜਵੰਦਾ ਨਾਲ ਜੁੜੀ ਨਵੀਂ ਖਬਰ ਲੈ ਕੇ ਆਵਾਂਗੇ, ਵਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਮਿਲਦੇ ਹਾਂ ਦੋਸਤੋ ਇੱਕ ਹੋਰ ਖਾਸ ਤੇ ਭਾਵੁਕ ਖਬਰ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਧੰਨਵਾਦ।